ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ IPS SSP ਦੀ ਅਗਵਾਈ ਹੇਠ ਜ਼ਿਲ੍ਹਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕਰਦਿਆਂ ਹਨੀ ਟ੍ਰੈਪ ਰਾਹੀਂ ਵਸੂਲੀ ਕਰਨ ਵਾਲੇ ਗੈਂਗ ਦਾ ਖੁਲਾਸਾ ਕੀਤਾ। ਇਹ ਗੈਂਗ ਕਾਫੀ ਸਮੇਂ ਤੋਂ ਨਿਰਦੋਸ਼ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲੋਂ ਪੈਸੇ ਵਸੂਲ ਕਰ ਰਿਹਾ ਸੀ। ਪੁਲਿਸ ਵੱਲੋਂ ਕੀਤੀ ਗਈ ਗਹਿਰੀ ਜਾਂਚ ਵਿੱਚ ਮਨੁੱਖੀ ਖੁਫੀਆ ਜਾਣਕਾਰੀ ਅਤੇ ਤਕਨੀਕੀ ਨਿਗਰਾਨੀ ਰਾਹੀਂ ਕਈ ਸਰੋਤਾਂ ਨੂੰ ਵੀ ਖੰਗਾਲਿਆ ਗਿਆ।
ਬਿਲਕੁਲ ਜੀ, ਅੱਜ ਅਸੀਂ ਇੱਕ ਬੜੇ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਪਿਛਲੇ ਜੇ ਦਿਨਾਂ ਦੇ ਵਿੱਚ ਸਾਨੂੰ ਕੰਪਲੇਂਟਸ ਵੀ ਰੈਗੂਲਰ ਮਿਲ ਰਹੀਆਂ ਸੀ ਤੇ ਇੱਕ ਕੰਪਲੇਨੈਂਟ ਸੀ ਗੁਰਪ੍ਰੀਤ ਸਿੰਘ, ਉਹਦੇ ਵੱਲੋਂ ਕੰਪਲੇਨ ਕੀਤੀ ਗਈ ਕਿ ਇੱਕ ਹਨੀ ਟਰੈਪ ਲਾ ਕੇ ਸਦਰ ਮੁਕਤਸਰ ਦੇ ਏਰੀਆ ਦੇ ਵਿੱਚ ਕੁਝ ਲੋਕ ਆ ਜਿਹੜੇ ਗੈਂਗ ਚਲਾ ਰਹੇ ਆ ਤੇ ਭੋਲੇ ਭਾਲੇ ਲੋਕਾਂ ਤੋਂ ਵਸੂਲੀ ਕਰ ਰਹੇ ਆ। ਸੋ ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਵੱਲੋਂ ਸਾਨੂੰ ਜਿਹੜੀ ਸੁਪਰਵਿਜ਼ਨ ਦਿੱਤੀ ਗਈ ਤੇ ਉਹਦੇ ਵਿੱਚ ਤਹਿਤ CIA team ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹਦੇ ਵਿੱਚ ਪੂਰਾ ਜਿਹੜਾ ਗੈਂਗ ਹੈ ਉਹਨੂੰ ਬਰਸਟ ਕੀਤਾ ਗਿਆ ਤੇ ਉਹਦੇ 8 ਮੈਂਬਰਸ ਦੇ ਖਿਲਾਫ ਪਰਚਾ ਦੇ ਕੇ ਤੇ ਅਸੀਂ 6 ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕਰ ਲਏ ਨੇ। ਦੇਖੋ ਜੀ, ਇਹਦੇ ਵਿੱਚ ਕੋਈ ਮਤਲਬ ਜਿਹੜਾ ਮੋਡਸ ਆਪਰੈਂਡੀ ਸੀ ਉਹ ਸਿੰਗਲ ਨਹੀਂ ਸੀ, ਬੜਾ ਡਿਫਰੈਂਟ ਜਿਹਾ ਸੀ। ਕਿਸੇ ਦੇ ਵਿੱਚ ਥਰੂ ਫੋਨ ਦੇ ਵਿੱਚ ਵਿਕਟਿਮ ਨੂੰ ਇਹਨਾਂ ਨੇ ਫਸਾ ਲਿਆ ਜਾਂ ਕਿਸੇ ਦੇ ਵਿੱਚ ਕੀ ਹੈ ਡਾਇਰੈਕਟਲੀ ਅਪਰੋਚ ਕਰਕੇ ਫਸਾ ਲਿਆ ਤੇ ਜਿਹੜੇ ਇਹਦੇ ਗੈਂਗ ਮੈਂਬਰ ਸੀਗੇ ਕੁਛ ਕੁ ਬੰਦਿਆਂ ਨੂੰ ਉਹ ਵੀ ਵਿਕਟਮਾਈਜ਼ ਬਣਾਉਂਦੇ ਸੀਗੇ। ਇਸ ਤਰ੍ਹਾਂ ਹਨੀ ਟਰੈਪ ਕਰਕੇ ਉਹ ਬੰਦਿਆਂ ਨੂੰ ਲੈ ਕੇ ਆਉਂਦੇ ਸੀ। ਉਸ ਤੋਂ ਬਾਅਦ ਕੀ ਹੈ ਉਹਨਾਂ ਦੀ ਇਤਰਾਜ਼ਯੋਗ ਵੀਡੀਓਜ਼ ਜਾਂ ਫੋਟੋਜ਼ ਲੈ ਲਈ ਜਾਂਦੀ ਸੀ ਤੇ ਉਸੇ ਬੇਸਿਸ ਤੇ ਫਿਰ ਲਗਾਤਾਰ ਬਲੈਕਮੇਲ ਕੀਤਾ ਜਾਂਦਾ ਸੀ। ਜੋ ਵੀ ਮਨੀ ਐਕਸਟੋਰਟ ਕੀਤੀ ਗਈ, ਕਿਸੇ ਤੋਂ ਹਜ਼ਾਰਾਂ ਦੇ ਵਿੱਚ ਹੈ, ਕਿਸੇ ਤੋਂ ਵੱਡੇ ਅਮਾਉਂਟਸ ਦੇ ਵਿੱਚ ਵੀ ਐਕਸਟੋਰਟ ਕੀਤੀ ਗਈ ਹੈ ਮਨੀ।
ਕੀ ਸਰ?
ਜੀ, ਸਾਰੇ ਕ੍ਰਿਮੀਨਲਸ ਦੇ ਵਿੱਚ ਤਾਂ ਮੁਕੱਦਮੇ ਦਰਜ ਨਹੀਂ ਹੈ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇੱਕ ਦੋਸ਼ੀ ਹੈ ਹਰਜਿੰਦਰ ਸਿੰਘ, ਇਹਦੇ ਖਿਲਾਫ 2 ਮੁਕੱਦਮੇ ਦਰਜ ਹੈ ਔਰ ਇੱਕ ਗੋਰਾ ਸਿੰਘ, ਉਹਦੇ ਖਿਲਾਫ ਮੁਕੱਦਮਾ ਦਰਜ ਹੈ ਔਰ ਇੱਕ ਇਹਦੇ ਵਿੱਚ ਸੰਦੀਪ ਕੌਰ ਸੀ, ਇਹਦੇ ਤੇ 2 ਮੁਕੱਦਮੇ ਦਰਜ ਹੈ ਔਰ ਇੱਕ ਮੁਕੱਦਮੇ ਦੇ ਵਿੱਚ ਆਲਰੇਡੀ ਪੀਓ ਵੀ ਡਿਕਲੇਅਰਡ ਸੀਗੀ ਜੀ।
ਚਲਾ ਰਹੀ ਸੀ ਸਰ?
ਦੇਖੋ ਜੀ, ਫਿਲਹਾਲ ਪ੍ਰਾਈਮਾ ਫੇਸਾਈ ਜੋ ਹੈ 3 ਲੇਡੀਜ਼ ਦਾ ਨਾਮ ਸਾਹਮਣੇ ਆਇਆ ਤੇ 5 ਜੈਂਟਸ ਦਾ ਔਰ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਅੱਗੇ ਲਿੰਕੇਜਸ ਜਿਹੜੀਆਂ ਜੁੜਦੀਆਂ ਉਹ ਕਿੰਨੇ ਕੁ ਮੈਂਬਰਸ ਨਿਕਲ ਕੇ ਆਉਂਦੇ ਆ ਜੀ।
ਗੋਇੰਦਵਾਲ ਸਾਹਿਬ ਤੋਂ ਥੋੜੀ ਦੂਰੀ ਤੇ ਪਿੰਡ ਧੁੰਦਾ ਜ਼ਿਲ੍ਹਾ ਤਰਨਤਾਰਨ ਦੀ ਲੜਕੀ ਹਰਸਿਮਰਤ ਕੌਰ ਰੰਧਾਵਾ, ਜੋ ਪੜ੍ਹਾਈ ਲਈ ਕੈਨੇਡਾ ਗਈ ਸੀ, ਦੀ ਓਨਟਾਰੀਓ ਵਿੱਚ ਦੋ ਵਾਹਨਾਂ 'ਚ ਸਵਾਰ ਲੋਕਾਂ ਵਿਚਕਾਰ ਗੋਲੀਬਾਰੀ ਦੌਰਾਨ ਮੌਤ ਹੋ ਗਈ। ਇਸ ਨਾਲ ਪਿੰਡ ਧੁੰਦਾ ਵਿਖੇ ਸੋਗ ਦੀ ਲਹਿਰ ਦੌੜ ਗਈ। ਟੋਰਾਂਟੋ ਸਥਿਤ ਭਾਰਤੀ ਕੌਂਸਲੇਟ ਦੇ ਟਵੀਟ ਕਰ ਰਿਹਾ ਹੈ ਕਿ ਉਹਨਾਂ ਕਿਹਾ ਹੈ ਕਿ ਅਸੀਂ ਓਨਟਾਰੀਓ ਦੇ ਹੈਮਿਲਟਨ ਵਿੱਚ ਭਾਰਤੀ ਵਿਦਿਆਰਥਣ ਹਰਸਿਮਰਤ ਰੰਧਾਵਾ ਦੀ ਦੁਖਦਾਈ ਮੌਤ ਦੇ ਬੇਹੱਦ ਦੁਖੀ ਹਾਂ। ਸਥਾਨਕ ਪੁਲਿਸ ਦੇ ਅਨੁਸਾਰ ਦੋ ਵਾਹਨਾਂ ਵਿਚਾਲੇ ਹੋਈ ਗੋਲੀਬਾਰੀ ਦੀ ਘਟਨਾ ਦੌਰਾਨ ਇੱਕ ਅਣਚਾਹੀ ਗੋਲੀ ਨਾਲ ਉਸ ਦੀ ਮੌਤ ਹੋ ਗਈ।
ਐਕਸ ਸਰਪੰਚ ਜਗਤਾਰ ਸਿੰਘ, ਪਿੰਡ ਧੁੰਦਾ।
ਕੀ ਕਹਿਣਾ ਚਾਹੋਗੇ, ਜਿਹੜੀ ਦੁਖਦਾਈ ਘਟਨਾ ਵਾਪਰੀ ਹੈ ਤੁਹਾਡੇ ਪਿੰਡ ਦੀ?
ਇਹ ਜੀ ਬਹੁਤ ਮੰਦਭਾਗੀ ਇਹ ਘਟਨਾ ਵਾ। ਹਰੇਕ ਪੰਜਾਬ ਦਾ ਜਿਹੜਾ ਬੱਚਾ, ਉਹ ਆਪਣਾ ਭਵਿੱਖ ਬਣਾਉਣ ਵਾਸਤੇ ਬਾਹਰਲੇ ਦੇਸ਼ਾਂ 'ਚ, ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੜ੍ਹਾਈਆਂ ਕਰਨ ਵਾਸਤੇ ਜਾਂਦੇ ਆ। ਇਸੇ ਹੀ ਤਰ੍ਹਾਂ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ, ਸਾਬਕਾ ਸਰਪੰਚ, ਇਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਵੀ ਪੜ੍ਹਾਈ ਕਰਨ ਵਾਸਤੇ ਗਈ ਸੀ, ਪਰ ਉੱਥੇ ਜੋ ਪੰਜਾਬ ਦੇ ਵਿੱਚ ਹਾਲਾਤ ਆ, ਇਸ ਤੋਂ ਵੀ ਵੱਧ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਹੋਏ ਪਏ ਆ। ਦੋ ਗੁੱਟਾਂ ਦੇ ਵਿੱਚ ਜਿਹੜੀ ਉਹ ਆਪਸ ਵਿੱਚ ਦੀ ਕੋਈ ਲੜਾਈ ਹੋ ਰਹੀ ਸੀ। ਇਹ ਬੱਚੀ ਜਿਹੜੀ ਹੈਗੀ ਆ ਆਪਣੀ ਪੜ੍ਹਾਈ ਦੌਰਾਨ ਜਾ ਰਹੀ ਸੀਗੀ ਤੇ ਉੱਥੇ ਰੋਡ ਦੇ ਉੱਤੇ ਇਹਦੀ ਜਿਹੜੀ ਆ ਉਹ ਉਹਨਾਂ ਦੀ ਗੋਲੀ ਜਿਹੜੀ ਆਣ ਕੇ ਵੱਜ ਗਈ। ਪਰ ਇਹ ਗੱਲ ਹੈਗੀ, ਜੋ ਇਹ ਸਰਕਾਰਾਂ ਜਿਹੜੀਆਂ ਵਾ, ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ, ਉਹਨਾਂ ਨੂੰ ਵੀ ਇਹ ਜਿਹੜੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅਨਸਰਾਂ ਤੇ ਕਰਨੀਆਂ ਚਾਹੀਦੀਆਂ। ਹੁਣ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲਾਅ ਐਂਡ ਆਰਡਰ ਜਿਹੜਾ ਵਾ, ਉਹਦੀ ਸਥਿਤੀ ਖਰਾਬ ਹੋਈ ਆ। ਇਸੇ ਹੀ ਤਰ੍ਹਾਂ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਘਟਨਾ ਇਹੋ ਜਿਹੀਆਂ ਗੋਲੀ ਦੀਆਂ ਜਿਹੜੀਆਂ ਵਾਪਰੀਆਂ। ਪਾਠ ਕਰਦੀ ਬੀਬੀ ਦੇ ਉੱਤੇ ਵੀ ਜਿਹੜਾ ਉਹ ਵੇਖੋ, ਉਹਦੀ ਵੀ ਮੌਤ ਕਰ ਦਿੱਤੀ ਗਈ ਉਹਦੇ ਘਰ ਲੁੱਟ ਖੋਹ ਕਰਕੇ। ਹੋਰ ਵੀ ਜਿਹੜੀਆਂ ਵਾਰਦਾਤਾਂ ਹੋਈਆਂ, ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ, ਇਹ ਤੇ ਸਾਡੇ ਇਹ ਨਗਰ ਨੂੰ, ਸਾਡੇ ਇਲਾਕੇ ਨੂੰ, ਪੰਜਾਬ ਨੂੰ ਜਿਹੜਾ ਇਹ ਝੰਜੋੜ ਕੇ ਰੱਖ ਦਿੱਤਾ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਆ, ਜਿਹੜੇ ਇਹ ਇਹੋ ਜਿਹੀਆਂ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ ਇਹ ਨਾ ਹੋਣ। ਬੱਚੇ ਤਦ ਹੀ ਸੇਫ ਰਹਿ ਸਕਦੇ ਜੇਕਰ ਇਹ ਸਰਕਾਰਾਂ ਕੋਈ ਨਾ ਕੋਈ ਇਹ ਪੇਨ ਲੈਣਗੀਆਂ।
ਮੋਹਾਲੀ ਪੁਲਿਸ ਨੇ ਲੁੱਟਪਾਟ ਦੀ ਗੁੱਥੀ ਨੂੰ ਸੁਲਝਾ ਲਿਆ। ਦਰਅਸਲ ਬੀਤੇ ਦਿਨੀ ਜ਼ੀਰਕਪੁਰ ਵਿੱਚ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਸੀ ਤੇ ਪੁਲਿਸ ਨੇ ਮਹਿਜ਼ 24 ਘੰਟਿਆਂ ਵਿੱਚ 7 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਮੁਤਾਬਿਕ ਫੜੇ ਗਏ ਲੁਟੇਰੇ ਪਿੰਡ ਧਨੋਲਾ, ਜ਼ਿਲ੍ਹਾ ਬਰਨਾਲਾ, ਫਤਿਹਾਬਾਦ ਹਰਿਆਣਾ, ਲਖੀਮਪੁਰ ਖੀਰੀ ਯੂਪੀ ਤੋਂ ਪਿੰਡ ਮਾਲੇ ਖਾਨ, ਜ਼ਿਲ੍ਹਾ ਸਰਸਾ ਤੇ ਮੋਹਾਲੀ ਤੇ ਇੱਕ ਰਾਜਾ ਸੰਸੀ ਦਾ ਰਹਿਣ ਵਾਲਾ ਹੈ। ਇਹਨਾਂ ਪਾਸੋਂ ਇੱਕ ਪਿਸਟਲ, ਇੱਕ ਜਿੰਦਾ ਕਾਰਤੂਸ, ਲੁੱਟੀ ਹੋਈ ਚਾਂਦੀ ਦੇ ਗਹਿਣੇ, ਦੋ ਮੋਟਰਸਾਈਕਲ ਬਰਾਮਦ ਕੀਤੇ ਹਨ। ਬਹਰਹਾਲ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਇਹ ਗਰੋਹ ਨੇ ਕਿੰਨੀਆਂ ਹੋਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਦੇਖੋ, ਇੱਕ ਜਿਹੜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਤੇ ਸੀਐਮ ਸਾਹਿਬ ਦੀ ਜਿਹੜੀ ਇੱਕ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਚਲਾਈ ਹੋਈ ਮੁਹਿੰਮ ਸੀਗੀ, ਉਹਦੇ ਤਹਿਤ ਜਿਹੜੇ ਸਾਡੀ ਹੁਣ ਜਿਹੜੇ ਵੀ ਐਂਟੀ ਸੋਸ਼ਲ ਐਕਟੀਵਿਟੀ ਕਰਦੇ, ਉਹਨਾਂ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈਆਂ ਕਰ ਰਹੇ ਹਾਂ। ਸਾਡੇ ਪਰਸੋਂ ਇੱਕ ਵਾਰਦਾਤ ਹੋਈ ਸੀਗੀ, ਇੱਕ ਜ਼ੀਰਕਪੁਰ ਦੇ ਵਿੱਚ ਸ਼ਿਵਾ ਇਨਕਲੇਵ ਦੇ ਵਿੱਚ ਇੱਕ ਜੁਐਲਰੀ ਸ਼ਾਪ ਸੀਗੀ, ਜਿਹਦੇ ਚੋਂ ਚਾਰ ਬੰਦਿਆਂ ਨੇ, ਜੋ ਕਿ ਆਪਾਂ ਐਜ਼ ਅ ਸੀਸੀਟੀਵੀ ਫੁਟੇਜ ਦੇਖ ਸਕਦੇ ਹਾਂ ਵੀ ਚਾਰ ਬੰਦਿਆਂ ਨੇ ਉੱਥੇ ਗਨ ਪੁਆਇੰਟ ਤੇ ਲੁੱਟ ਕੀਤੀ ਸੀਗੀ। ਉੱਥੋਂ ਕੁਝ ਚਾਂਦੀ ਤੇ ਜੋ ਬੰਦਾ ਅਲੈਜ ਕਰ ਰਿਹਾ ਸੀ ਵੀ ਮੇਰੇ ਕੋਲ ਕੁਝ ਪੈਸੇ ਖੋਹ ਕੇ ਲੈ ਗਏ ਨੇ।
ਤੇ ਉਸੇ ਵੇਲੇ ਜਿਹੜੇ ਸੀਗੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਟੀਮਸ ਆਪਣੀਆਂ ਜਿਹੜੀਆਂ ਬਣਾਈਆਂ ਗਈਆਂ, ਸੀਆਈਏ ਦੀਆਂ, ਸਾਡੇ ਡੀਐਸਪੀ ਆਪਣੇ ਜ਼ੀਰਕਪੁਰ ਦੀਆਂ ਟੀਮਸ ਬਣਾਈਆਂ ਗਈਆਂ ਤੇ ਸਾਰੀ ਟੀਮਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਟੈਕਨੀਕਲ ਇਨਪੁਟਸ, ਹਿਊਮਨ ਇੰਟੈਲੀਜੈਂਸ ਤੇ ਹੋਰ ਕਈ ਪੁਆਇੰਟਸ 'ਤੇ ਕੰਮ ਕਰਦੇ ਹੋਏ ਇਹਨੂੰ ਟਰੇਸ ਕੀਤਾ ਹੈ। ਜਦੋਂ ਇਹ ਟਰੇਸ ਕੀਤਾ ਗਿਆ ਤੇ ਇਹਦੇ ਵਿੱਚ ਟੋਟਲ ਹਾਲੇ ਤੱਕ ਸਾਡੇ ਕੋਲ 7 ਗ੍ਰਿਫਤਾਰੀਆਂ ਹੋਈਆਂ, ਦੋ ਮੋਟਰਸਾਈਕਲ ਬਰਾਮਦ ਹੋਏ ਨੇ, ਇੱਕ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਵਹੀਕਲ, ਉਹ ਵੀ ਆਪਣਾ ਵਾਰਦਾਤ 'ਚ ਵਰਤਿਆ ਗਿਆ ਜਿਹੜਾ ਆਪਣਾ ਵੈਪਨ ਸੀਗਾ, ਉਹ ਵੀ ਰਿਕਵਰ ਹੋਇਆ। ਇਹਦੇ 'ਚ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਵੀ ਇਹਦੇ 'ਚ ਟੋਟਲ ਜਿਹੜੇ ਸੀਗੇ ਵਾਰਦਾਤ ਕਰਨ ਜਿਹੜੇ ਆਏ ਸੀ ਉੱਦਣ, ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਇਹਨੂੰ, ਉਹਦੇ 'ਚ ਸੀਗਾ ਪਰਮਵੀਰ ਸਿੰਘ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ, ਸ਼ਮਸ਼ੇਰ ਸਿੰਘ ਜੋ ਹਰਿਆਣੇ ਦਾ ਰਹਿਣ ਵਾਲਾ ਹੈ, ਗਗਨਦੀਪ ਸਿੰਘ ਮੋਹਾਲੀ ਦਾ ਹੀ ਹੈ, ਕਰਨਵੀਰ ਸਿੰਘ ਇੱਕ ਅੰਮ੍ਰਿਤਸਰ ਦਾ ਹੈ। ਇਹ ਚਾਰ ਬੰਦੇ ਜਿਹੜੇ ਦੋ ਬਾਈਕਸ 'ਤੇ ਆਏ ਸੀਗੇ ਤੇ ਇਹਨਾਂ ਨੇ ਉੱਥੇ ਆ ਕੇ ਜਿਹੜਾ ਸੀਗਾ ਗਨ ਪੁਆਇੰਟ 'ਤੇ ਜਿਹੜੀ ਸੀਗੀ ਲੁੱਟ ਕੀਤੀ ਸੀਗੀ। ਬਾਕੀ ਇਹਨਾਂ ਦੇ ਜਿਹੜੀ ਅਸਿਸਟੈਂਸ ਤੇ ਜਿਹੜੀ ਕਨਸਪੀਰੇਸੀ ਸੀਗੀ, ਉਹਦੇ 'ਚ ਤਿੰਨ ਬੰਦੇ ਫਰਦਰ ਅਸੀਂ ਹੋਰ ਅਰੈਸਟ ਕੀਤੇ ਨੇ, ਜਿਹੜੇ ਕਿ ਗੁਰਮਨਦੀਪ ਸਿੰਘ ਬਰਨਾਲੇ ਦਾ, ਜਸਮਨਜੀਤ ਸਿੰਘ ਯੂਪੀ ਦਾ, ਰਿਸ਼ਵ ਹਰਿਆਣੇ ਦਾ। ਇਹ ਤਿੰਨ ਬੰਦੇ ਹੋਰ ਕੀਤੇ ਨੇ ਜੋ ਕਿ ਕਨਸਪੀਰੇਸੀ 'ਚ ਅਰੈਸਟ ਕੀਤੇ ਗਏ ਨੇ। ਤੇ ਇਹਨਾਂ ਦੇ ਵਿੱਚੋਂ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਇੱਕ ਬੰਦੇ ਦਾ ਤਾਂ ਹਾਲੇ ਤੱਕ ਸਾਡੇ ਕੋਲ ਪ੍ਰੀਲਿਮਿਨਰੀ ਇਨਕੁਆਇਰੀ 'ਚ ਆਇਆ, ਜਿਹੜੀ ਇਨਵੈਸਟੀਗੇਸ਼ਨ ਉਹਦੇ 'ਚ ਆਇਆ ਵੀ ਹਾਂ ਵੀ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈਗਾ। ਬਾਕੀ ਅਸੀਂ ਫਰਦਰ ਹਲੇ ਹੋਰ ਇਨਵੈਸਟੀਗੇਟ ਕਰਕੇ ਤੁਹਾਨੂੰ ਅਪਡੇਟ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਮੋਹਾਲੀ ਵਿੱਚ punjab police ਦੇ ਵੱਖ-ਵੱਖ ਟੀਮਾਂ ਵੱਲੋਂ ਛਾਪੇਮਾਰੀ ਕਰ ਮੋਹਾਲੀ ਦੇ ਥਾਣਾ ਸੋਹਾਣਾ ਵੱਲੋਂ 1 ਕਿਲੋ ਅਫੀਮ ਸਮੇਤ ਦੋ ਨੌਜਵਾਨ ਕਾਬੂ ਕੀਤੇ। ਨਾਰਕੋਟਿਕ ਸੈੱਲ ਮੋਹਾਲੀ ਵੱਲੋਂ ਇੱਕ ਵਿਅਕਤੀ ਨੂੰ 1 ਕਿਲੋ 500 ਗ੍ਰਾਮ ਅਫੀਮ ਅਤੇ 30,000 ਰੁਪਏ ਡਰੱਗ ਮਨੀ ਸਮੇਤ ਕਾਬੂ ਕੀਤਾ ਤੇ ਹੋਰ ਤੀਸਰੇ ਮੁਕੱਦਮੇ ਵਿੱਚ ਮੋਹਾਲੀ ਦੇ ਇੱਕ ਪਿੰਡ ਦਾ ਸਰਪੰਚ 1.5 ਕਿਲੋ ਭੁੱਕੀ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ।
ਦੇ ਜਿਹੜੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਡੀਜੀਪੀ ਪੰਜਾਬ ਸਾਹਿਬ ਦੇ ਤੇ ਡੀਆਈਜੀ ਰੋਪੜ ਰੇਂਜ, ਐਸਐਸਪੀ ਸਾਹਿਬ ਦੀਪਕ ਪਾਰਕ ਸਰ ਦੀਆਂ ਕਲੀਅਰ ਕੱਟ ਇੰਸਟਰਕਸ਼ਨ ਹੈ, ਜਿਹੜਾ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੀ ਲਗਾਤਾਰਤਾ ਦੇ ਵਿੱਚ ਅਸੀਂ ਥਾਣਾ ਸੋਹਾਣਾ ਵੱਲੋਂ ਐਸਐਚਓ ਸਿਮਰਨ ਸਿੰਘ ਚਹਿਲ ਤੇ ਉਹਦੀ ਪੁਲਿਸ ਪਾਰਟੀ ਨੇ ਦੋ ਮੁਲਜ਼ਮ ਫੜੇ ਹੈ, ਹਰਪ੍ਰੀਤ ਤੇ ਜਸ਼ਨਪ੍ਰੀਤ, ਜਿਹਦੇ 'ਚ ਮੁਕੱਦਮਾ ਨੰਬਰ 97 ਡੇਟਡ 17/4 ਅੰਡਰ ਸੈਕਸ਼ਨ 18 61 85 ਦੇ ਤਹਿਤ ਮੁਕੱਦਮਾ ਦਰਜ ਕਰਕੇ ਇਹਨਾਂ ਪਾਸੋਂ 1 ਕਿਲੋ ਅਫੀਮ ਫੜੀ ਹੈ।
ਬਸ ਪਹਿਲਾਂ ਵੀ ਸਪਲਾਈ ਕਰਦੇ ਨੇ ਕੋਈ ਜਾਂ ਪਹਿਲੀ ਵਾਰ ਮੋਹਾਲੀ ਦੇ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਬੇਸਿਕਲੀ ਰਾਮਪੁਰਾ ਫੂਲ ਬਠਿੰਡਾ ਦੇ ਰਹਿਣ ਵਾਲੇ ਹੈ ਤੇ ਇੱਕ ਮਹਿਰਾਜ ਪਿੰਡ ਦਾ ਹੈ ਹਰਪ੍ਰੀਤ ਤੇ ਦੂਸਰਾ ਜਸ਼ਨਪ੍ਰੀਤ ਜਿਹੜਾ ਹੈ ਉਹ ਵੀ ਰਾਮਪੁਰਾ ਫੂਲ ਦਾ ਹੈ।
ਕੀ ਅਪਰਾਧਿਕ ਵਾਰਦਾਤਾਂ ਦੇ ਵਿੱਚ ਸ਼ਾਮਲ ਨੇ ਜਾਂ ਸਿਰਫ ਇਹਨਾਂ ਦਾ ਇਹੀ ਕੰਮ ਹੈ? ਮਤਲਬ ਕਿਸੇ ਨੂੰ ਸਪਲਾਈ ਦੇਣ ਆਏ ਸੀ, ਕੀ ਸੀਗਾ? ਮਤਲਬ ਕਿਲੋ ਵੀ ਕੁਆਂਟੀਟੀ ਬਹੁਤ ਆ।
ਇਹਦੇ 'ਚ ਕੀ ਕਹਿੰਦੇ, ਮੁੱਢਲੀ ਪੁੱਛਗਿੱਛ ਤੇ ਜਿਹੜਾ ਸਾਨੂੰ ਅਜੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਿਆਂ ਬਾਰੇ ਤੁਹਾਨੂੰ ਅਸੀਂ ਅੱਡ ਡਿਟੇਲਿੰਗ ਕਰ ਦਿਆਂਗੇ, ਜਿਹਦੇ 'ਚ ਕਿਉਂਕਿ ਇਹ ਜਿਹੜੇ ਬੰਦੇ ਬੜੇ ਹੁਸ਼ਿਆਰ ਹੁੰਦੇ ਆ, ਜਾਣ ਬੁੱਝ ਕੇ ਕਈ ਅੱਡ ਅੱਡ ਐਡਰੈਸ ਵਿਖਾਉਂਦੇ ਆ। ਇਸ ਕਰਕੇ ਸਾਰੀ ਅਸੀਂ ਜਿਹੜੇ ਆਪਣੇ ਵੈਰੀਫਿਕੇਸ਼ਨ ਤੋਂ ਬਾਅਦ ਹੀ ਤੁਹਾਨੂੰ ਅਸੀਂ ਇਹਦੇ ਬਾਰੇ ਡਿਟੇਲਿੰਗ ਦਿਆਂਗੇ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਲੜਾਈ ਲਗਾਤਾਰ ਜਾਰੀ ਹੋ ਰਹੀ ਹੈ, ਜਿਸ ਤਰ੍ਹਾਂ ਇਸ ਤਹਿਤ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਤਹਿਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ, ਜਿਹੜੀ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿ ਰਹੀ ਸੀ ਤੇ ਰਲ ਕੇ ਚਿੱਟੇ ਦਾ ਕਾਲਾ ਕਾਰੋਬਾਰ ਕਰਦੀ ਸੀ ਤੇ ਮੋਹਾਲੀ ਦੇ ਪਿੰਡ ਮਟੌਰ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਸਨ ਤੇ ਅੱਜ ਵੀ ਰੋਜ਼ਾਨਾ ਦੀ ਤਰ੍ਹਾਂ ਆਪਣੇ ਕਮਰੇ ਵਿੱਚ ਗ੍ਰਾਹਕ ਦੀ ਉਡੀਕ ਕਰ ਰਹੇ ਸਨ। ਪੁਲਿਸ ਨੇ ਇਹਨਾਂ ਪਾਸੋਂ 8000 ਦੀ ਨਕਦੀ ਤੇ ਕੰਡਾ ਵੀ ਬਰਾਮਦ ਕੀਤਾ। ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਤੋਂ ਬਾਅਦ ਸਾਜਨਪ੍ਰੀਤ ਸਿੰਘ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜਾ ਕਿ ਖੰਨਾ ਦਾ ਰਹਿਣ ਵਾਲਾ ਸੀ ਤੇ ਲਾਂਡਰਾ ਵਿਖੇ ਸ਼ਿਵਾਲਿਕ ਸਿਟੀ ਵਿੱਚ ਰਹਿੰਦਾ ਸੀ, ਜਿਸ ਪਾਸੋਂ 63.95 ਗ੍ਰਾਮ ਹੈਰੋਇਨ ਤੇ 8700 ਡਰੱਗ ਮਨੀ ਬਰਾਮਦ ਕੀਤੀ ਗਈ। ਪੰਜਾਬ ਸਰਕਾਰ ਵੱਲੋਂ ਛੇੜੀ ਗਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਦਾ ਗਲਤ ਇਸਤੇਮਾਲ ਹੋਣ ਦੀਆਂ ਚਰਚਾਵਾਂ ਅਕਸਰ ਸੁਣਨ ਨੂੰ ਮਿਲਦੀਆਂ ਹਨ, ਪਰ ਇਸ ਦਾ ਵੱਡਾ ਸਬੂਤ ਉਸ ਵੇਲੇ ਮਿਲਿਆ ਜਦੋਂ ਜ਼ਿਲ੍ਹੇ ਦੇ ਹਲਕਾ ਲੰਬੀ ਦੇ ਪਿੰਡ ਸ਼ੇਰਾਵਾਲਾ ਨਿਵਾਸੀ ਡਾਕਟਰ ਰਾਕੇਸ਼ ਕੁਮਾਰ, ਜੋ ਆਪਣੀ ਮਾਂ ਦੀਆਂ ਅੰਤਿਮ ਰਸਮਾਂ ਨਿਭਾਉਣ ਵਾਸਤੇ ਅਬੋਹਰ ਗਏ ਹੋਏ ਸਨ ਤੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਗੁਆਂਢੀਆਂ ਦੇ ਘਰ ਰਾਹੀਂ ਇੱਕ ਅਣਪਛਾਤੇ ਵਿਅਕਤੀ ਨੇ ਡਾਕਟਰ ਦੇ ਘਰ ਅੰਦਰ ਦਾਖਲ ਹੋ ਕੇ ਜਿੱਥੇ ਦੁੱਧ ਵਿੱਚ ਸਲਫਾਸ ਦੀਆਂ ਗੋਲੀਆਂ ਮਿਲਾ ਦਿੱਤੀਆਂ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।